ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮਨਾਬਾਦ ਸ਼ਹਿਰ ਦੀਆਂ ਗਲੀਆਂ, ਜਿਸ ਦਾ ਜ਼ਿਕਰ ਜਨਮ ਸਾਖੀ ਸੈਦਪੁਰ ਕਹਿ ਕੇ ਕੀਤਾ ਗਿਆ, bhai lalo ਜੀ ਦਾ ਇੱਥੇ ਘਰ ਹੁੰਦਾ ਸੀਗਾ, ਉਹਦੀਆਂ ਨਿਸ਼ਾਨੀਆਂ ਅਜੇ ਵੀ ਕਾਇਮ ਨੇ। ਬੇਸ਼ੱਕ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ। ਬਿਲਕੁਲ bhai lalo ਜੀ ਦੇ ਘਰ ਦੇ ਦਰਸ਼ਨ ਕਰਨ ਚੱਲੇ ਆ ਔਰ ਘਰ ਦੇ ਵਿੱਚ ਪੁਰਾਤਨ ਖੂਹ ਅਜੇ ਵੀ ਕਾਇਮ ਹੈ, ਜਿਹੜੇ ਖੂਹ ਤੋਂ ਜਲ ਲੈ ਕੇ ਤੇ bhai lalo ਦੇ ਘਰ ਲੰਗਰ ਪਾਣੀ ਪੱਕਦਾ ਸੀ। ਔਰ ਜਿਹੜੇ ਖੂਹ ਦਾ ਜਲ ਗੁਰੂ ਨਾਨਕ ਸਾਹਿਬ ਨੇ ਛਕਿਆ, ਜਿਹੜੇ ਖੂਹ ਦਾ ਜਲ ਉਧਰ ਦੀ ਰੋਟੀ ਪਕਾਉਣ ਨੂੰ ਲੱਗਾ ਸੀ, ਉਹ ਖੂਹ ਅਜੇ ਕਾਇਮ ਹੈ। ਆਪਾਂ ਖੂਹ ਦੇ ਦਰਸ਼ਨ ਵੀ ਕਰਾਂਗੇ। ਸੋ ਉਹਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ। ਐਮਨਾਬਾਦ ਦੀਆਂ ਗਲੀਆਂ ਦੇ ਵਿੱਚੋਂ ਲੰਘਦੇ ਹੋਏ ਪੁਰਾਤਨ ਸ਼ਹਿਰ ਹੈ। ਸੈਦਪੁਰ ਦੇ ਨਾਂ ਤੋਂ ਪਹਿਲਾਂ ਵਸਿਆ ਸੀ, ਸੈਦਪੁਰ ਉਜੜਿਆ, ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਦੇ ਨਾਲ ਬਾਬਰ ਨੇ ਅਮਨ ਆਬਾਦ ਕੀਤਾ ਤੇ ਇਹ ਐਮਨਾਬਾਦ ਬਣ ਗਿਆ। ਸੋ ਉਹ ਸ਼ਹਿਰ bhai lalo ਜੀ ਦਾ ਘਰ ਆਪਾਂ ਦੇਖਦੇ ਹਾਂ ਜੀ। ਇਹ bhai lalo ਦੇ ਘਰ ਜੀ ਦਾ ਬਾਹਰਲਾ ਮੱਥਾ ਹੈ ਔਰ ਅੰਦਰ ਵੜਦਿਆਂ ਹੀ ਤੁਹਾਨੂੰ ਖੂਹ ਨਜ਼ਰ ਆਏਗਾ ਔਰ ਪੁਰਾਤਨ ਕਮਰਾ, ਜਿਹਦੇ ਕਮਰੇ 'ਚ ਗੁਰੂ ਨਾਨਕ ਸਾਹਿਬ ਬਿਰਾਜਮਾਨ ਹੋਏ ਸੀ, ਉਹ ਕਮਰਾ ਸਾਂਭਿਆ ਹੋਇਆ ਹੈ।